ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਫਰੀਦਕੋਟ ਇਹਨੂੰ ਜ਼ਿਲ੍ਹਾ ਪੈਂਦਾ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਸ ਵੀਰ ਕੋਲ ਵੀ ਵਪਾਰ ਦਾ ਕੰਮ ਹੈ ਤੇ ਝੋਟੀਆਂ ਹੁੰਦੀਆਂ ਵਿਕਰੀ ਵਾਲੀਆਂ ਹਰ ਰੋਜ਼ ਵਾਂਗ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ। ਤਿੰਨਾਂ ਦੇ ਵਿੱਚੋਂ ਇੱਕ ਬੂਰੀ ਝੋਟੀ ਤੁਸੀਂ ਦੇਖ ਰਹੇ ਹੋ ਸੈਂਟਰ 'ਚ ਬੱਧੀ ਵੀ ਹੈ, ਬਾਕੀ ਦੋਨੇ ਕਾਲੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਝੋਟੀ ਤੋਂ, ਫਿਰ ਬੂਰੀ ਤੇ ਲਾਸਟ ਉੱਤੇ ਵੱਡੀ ਝੋਟੀ, ਇਹਨਾਂ ਸਾਰੀਆਂ ਚੋਂ ਤੁਹਾਨੂੰ ਦਿਖਾਊਂਗਾ। ਆਓ ਮਿਲਦੇ ਹਾਂ ਵੀਰ ਨੂੰ, ਕਰਦੇ ਹਾਂ ਗੱਲਬਾਤ। ਗੁਰਮੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਮੀਤ, ਤਿੰਨ ਨਗ ਅੱਜ ਆਪਣੇ ਕੋਲ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਝੋਟੀ ਬਾਈ ਦੰਦੋਂ ਕਿਵੇਂ ਆ?
ਦੰਦੋਂ ਖੀਰੀਆਂ ਹੈ ਜੀ ਤਿੰਨੇ।
ਠੀਕ ਹੈ, ਕੀਮਤ ਪਹਿਲੇ ਨੰਬਰ ਵਾਲੀ ਦੀ ਕੀ ਰੱਖਦੇ ਹੋ?
ਇਹਦਾ ਹੈਗਾ ਜੀ 37,000 ਰੁਪਈਆ।
ਤੋਰੀਂ ਨੂੰ। ਦੋਸਤੋ, ਭਾਅ 37,000 ਰੁਪਏ।
15 ਮਹੀਨਿਆਂ ਦੀ ਹੈਗੀ ਹੈ ਜੀ।
ਠੀਕ ਹੈ।
ਹਾਂਜੀ।
ਸੋ ਸਿੰਗ ਪਤਲਾ ਹੈ, ਛੋਟਾ ਹੈ, ਆਸ ਹੈ ਵੀ ਕੁੰਡਾ ਕਰ ਜੂਗੀ। ਬਾਕੀ ਬਣਤਰ ਇਹਦੀ ਤੁਸੀਂ ਦੇਖ ਲਓ, ਸਟਰਕਚਰ ਵੀਡੀਓ ਚੋਂ ਕਲੀਅਰ ਦਿਸਦਾ ਹੈ। ਮੋੜ ਲਈ ਬਾਈ। ਸੋ ਰੇਟ ਇਹਦਾ 37,000 ਰੁਪਏ ਹੈ। ਜਿਹਨੂੰ ਸ਼ੌਂਕ ਹੈ, ਘਰੇ ਜਗ੍ਹਾ ਹੈ, ਸਪੇਸ ਹੈ, ਤੁਸੀਂ ਝੋਟੀ ਪਾਲਣੀ ਚਾਹੁੰਦੇ ਹੋ ਤਾਂ ਫਾਇਦੇਮੰਦ ਹੀ ਹੈ, ਕਿਉਂਕਿ ਆਉਣ ਵਾਲਾ ਟਾਈਮ ਮੱਝ ਦੀ ਗਿਣਤੀ ਬਹੁਤ ਘਟ ਰਹੀ ਹੈ। ਝੋਟੀਆਂ ਸਾਂਭੀਆਂ ਜਾਣ ਉਹ ਵੀ ਚੰਗਾ ਹੁੰਦਾ। ਗਾਵਾਂ ਰੱਖਦੇ ਹੋ ਤਾਂ ਵੀ ਇੱਕ ਅੱਧਾ ਨਗ ਕੱਟੀਆਂ ਝੋਟੀਆਂ ਦਾ ਨਾਲ ਰਲਾਉਂਦੇ ਰਿਹਾ ਕਰੋ। ਬੂਰੀ ਜਿਹੜੀ ਹੈ ਪੰਨੂ ਬਾਈ, ਗੁਰਮੀਤ ਬਾਈ, ਇਹਦਾ ਕੀ ਰੇਟ ਰਹੂਗਾ?
ਇਹਦਾ ਰੇਟ 52,000 ਜੀ, ਉਮਰ 1.75 ਸਾਲ ਹੈ।
ਤੋਰ ਦਈਏ ਇਹਨੂੰ ਆਪਾਂ।
ਹਾਂਜੀ ਹਾਂਜੀ।
ਦੋਸਤੋ, 52,000 ਰੇਟ ਹੈ, ਰੰਗ ਇਹਦਾ ਬੂਰਾ ਹੈ।
ਇਹ ਹੁਣੇ ਨਵਾਤੀ ਨਾ, ਤਾਂਹੀਓ ਕਰਕੇ ਲੱਗਦੀ ਹੈ।
ਅੱਛਾ,
ਰੰਗ ਬਹੁਤ ਚੰਗਾ, ਬੂਰਾ ਜਮਾ ਬਿਲਕੁਲ।
ਦੋਸਤੋ, ਇਹ ਗਿੱਲੇ ਪਿੰਡੇ 'ਚ ਹੀ ਹੈ, ਰੰਗ ਇਹਦਾ ਸੋਹਣਾ, ਬਰਾਊਨ ਬਰਾਊਨ ਇਹਦਾ ਰੰਗ ਹੈ। ਉਹ ਸਟਰਕਚਰ ਤੁਸੀਂ ਦੇਖ ਲਓ ਇਹਦਾ, ਢਾਂਚਾ ਇਸ ਤਰ੍ਹਾਂ ਦਾ ਦੋਸਤੋ ਜਿਹੜਾ ਹੁਣ ਤੁਸੀਂ ਵੀਡੀਓ 'ਚ ਉਹਨੂੰ ਦੇਖ ਰਹੇ ਹੋ। ਘੁਮਾ ਲਾ ਬਾਈ, ਮੂੰਹ ਮੱਥੇ ਦੀ ਇਹ ਝੋਟੀ ਸੋਹਣੀ ਹੈ। ਸੋ ਹੁਣ ਇਹ ਪੱਠਾ ਨੀਰਾ ਖੁੱਲ ਕੇ ਖਾਊਗੀ ਚੰਗੀ, ਤੇ ਵੀਰ ਸਾਂਭੂਗਾ 4 ਦਿਨ ਤੇ ਉਹਦੇ ਨਾਲ ਪੂਰੀ ਖੁੱਲੀ ਡੁੱਲੀ ਲੱਗੂਗੀ। ਹਜੇ ਇਹ ਲੱਗਦਾ ਵੀ ਜਿਵੇਂ ਭੁੱਖੀ ਆਈ ਵੀ ਹੁੰਦੀ ਝੋਟੀ।
ਕੀ ਖੜੀ ਹੈ, ਹੁਣੇ ਹੁਣੇ ਹੀ ਆਈ ਹੈ ਆਪਣੇ ਕੋਲ ਹਲੇ।
ਠੀਕ ਹੈ, ਸਟਰਕਚਰ ਇਹਦਾ ਦੇਖ ਲਓ, ਢਾਂਚਾ ਸੋਹਣਾ ਇਹਦਾ। ਸੋ ਇਹ 2 ਨੰਬਰ ਤੇ ਸੀ। 3 ਨੰਬਰ ਵਾਲੀ ਜਿਹੜੀ ਝੋਟੀ ਹੈ ਜੀ,
ਇਹ ਦੰਦੋਂ ਖੀਰੀ ਹੈ ਜੀ, 2 ਸਾਲ ਉਮਰ ਹੈ ਇਹਦੀ।
ਰੇਟ ਇਹਦਾ?
ਰੇਟ ਇਹਦਾ ਵੀ 50,000 ਹੈ ਜੀ।
ਤੋਰ ਦੇ। ਰੇਟ 50,000 ਹੈ ਦੋਸਤੋ, ਦੰਦੋਂ ਹਜੇ ਖੀਰੀ ਹੈ। ਬਹੁਤ ਸੋਹਣੇ ਥਣ ਹੈ, ਜਿੰਨੇ ਕਹਿ ਦਈਏ ਉਨੇ ਹੀ ਚੰਗੇ। ਝੋਟੀ ਤੋਰੂਗਾ ਬਾਈ ਤਾਂ ਤੁਹਾਨੂੰ ਇਹਦਾ ਸਟਰਕਚਰ ਜਿਹੜਾ ਉਹ ਦਿਸ ਜਾਣਾ। ਸਿੰਗ ਕੁੰਡੇ ਆ ਇਹਦੇ, ਬੂਥ ਲੰਬੀ, ਗਰਦਨ ਵੀ ਲੰਬਾਈ ਚ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ। ਘੁਮਾ ਲਓ ਬਾਈ ਇੱਥੇ। ਮੁੱਢ ਚੋਂ ਪਤਲੀ ਪੂਛ ਤੁਹਾਨੂੰ ਨਜ਼ਰ ਆਊਗੀ।
ਸੋ ਇਹ ਵੀ ਖੀਰੀ ਝੋਟੀ, 50,000 ਦੀ ਡਿਮਾਂਡ ਵੀਰ ਨੇ ਰੱਖੀ ਹੈ। ਥਣ ਇਹਦੇ ਤੁਹਾਨੂੰ ਦਿਖਾ ਦਿੰਨੇ ਇੱਕ ਵਾਰ।
ਥਣ ਦਿਖਾ ਦਿਓ ਜੀ। ਤਿੰਨਾਂ ਝੋਟੀਆਂ ਦੇ ਦਿਖਾ ਦਿਓ ਸਾਨੂੰ, ਤਿੰਨਾਂ ਦੇ ਨਹੀਂ ਦਿਖਾਏਗੇ।
ਪਹਿਲਾਂ ਇਸ ਝੋਟੀ ਦੇ ਥਣ ਦੇਖੋ, ਬਹੁਤ ਸੋਹਣੇ ਥਣ ਦੋਸਤੋ। ਜਿਵੇਂ ਗੱਭਣ ਹੁੰਦੀ ਕਰਮ ਵਾਲੀ, ਇਸ ਤਰ੍ਹਾਂ ਥੱਲੋਂ ਲੇਵਟੀ ਬਣਾਈ ਬੈਠੀ ਹੈ, ਹਾਲਾਂਕਿ ਅਜੇ ਗੱਭਣ ਹੋਣਾ, ਪੂਰਾ ਚੌੜਾ ਥਣ ਕੱਢੂਗੀ। ਬੂਰੀ ਦੇ ਥਣ ਵੀ ਇੱਕ ਵਾਰ ਦੇਖੋ। ਠੀਕ ਹੈ ਬਾਈ, ਓਕੇ। ਸੋ ਚਾਰੇ ਥਣ ਦਿਸ ਗਏ ਆ। ਲਾਸਟ ਉੱਤੇ ਜਿਹੜੀ ਪਹਿਲੇ ਨੰਬਰ ਤੇ ਝੋਟੀ ਤੋਰੀ ਸੀ, ਇਹਦੇ ਵੀ ਥਣ ਦੇਖ ਲਓ।
ਥਣ ਚਾਰ ਹੀ ਹੋਣਗੇ ਜੀ, ਆ ਦੇਖੋ।
ਠੀਕ ਹੈ, ਓਕੇ। ਥਣ ਚਾਰ ਹੀ ਆ ਦੋਸਤੋ, ਬਾਕੀ ਦੰਦਾਂ ਦੀ ਤੇ ਥਣਾਂ ਦੀ ਇਹਨਾਂ ਦੀ ਗਾਰੰਟੀ ਹੁੰਦੀ ਹੈ। ਬਾਕੀ ਜਿਹੜਾ ਸਟਰਕਚਰ ਉਹ ਤੁਸੀਂ ਆ ਕੇ ਦੇਖ ਲੈਣੇ ਹੁੰਦੇ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।